ਸ਼੍ਰੀ ਅਕਾਲ ਜੀ, ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ ਜੀ। ਲੋ ਜੀ, ਲੇਟੈਸਟ ਆਈਟਮ ਲੈ ਕੇ ਆਏ ਜੀ ਇਸ ਟਾਈਮ ਦੀ, ਕਿਉਂਕਿ ਹੁਣ ਸਰਦੀਆਂ ਆ ਗਈਆਂ। ਸਰਦੀਆਂ ਦੇ ਵਿੱਚ ਹਰ ਕਿਸੇ ਨੂੰ ਚਾਹੀਦੀ ਹੁੰਦੀ ਹੈ ਇੱਕ ਵੂਲਨ ਦੀ ਜ਼ਰੂਰ ਆਈਟਮ ਇਹੋ ਜੀ ਜਿਹੜੀ ਸਭ ਤੋਂ ਜ਼ਿਆਦਾ ਗਰਮ ਹੋਵੇ। ਸੋ ਕੋਟਰਾਈਜ਼ ਇਹੋ ਜਿਹੀ ਆਈਟਮ ਹੈ ਜੀ, ਇਸ ਤੇ ਸਰਦੀ ਤਾਂ ਲੱਗਦੀ ਨਹੀਂ। ਸੋ ਬੜੀ ਪਿਆਰੀ ਆਈਟਮ ਲੈ ਕੇ ਆਇਆ, ਕੋਟਰਾਈਜ਼ ਦੇ ਪ੍ਰਿੰਟ ਸੂਟ ਆਏ ਆ ਜੀ, ਮੈਚਿੰਗ ਪ੍ਰਿੰਟ ਆਏ ਆ। ਸੋ ਵੀਡੀਓ ਲਾਸਟ ਤੱਕ ਦੇਖਿਓ, ਸਭ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਡਿਜ਼ਾਈਨ ਚੈੱਕ ਕਰੋ, ਆ ਰਹੀ ਹੈ ਡਿਜੀਟਲ ਪ੍ਰਿੰਟ ਦੀ ਸ਼ਰਟ, ਮੈਚਿੰਗ ਬਾਟਮ ਆ ਰਹੀ ਹੈ, ਬਾਟਮ ਤੇ ਆ ਰਿਹਾ ਸੈਲਫ ਪ੍ਰਿੰਟ। ਸੋ ਬੜੀ ਪਿਆਰੀ ਆਈਟਮ ਹੈ, ਢਾਈ ਮੀਟਰ ਦੀ ਸ਼ਰਟ ਹੋਏਗੀ, ਢਾਈ ਮੀਟਰ ਦੀ ਬਾਟਮ ਹੋਏਗੀ, ਮੈਚਿੰਗ ਸੂਟ ਹੋਏਗਾ, ਪ੍ਰੀਮੀਅਮ ਕੁਆਲਿਟੀ ਹੋਏਗੀ, ਰੀਵਾ ਬ੍ਰਾਂਡ ਦੀ ਬ੍ਰਾਂਡਡ ਆਈਟਮ। ਬੂਟ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ ਹੈਗਾ ਜੀ। ਪ੍ਰਿੰਟ ਬਹੁਤ ਸੋਹਣੇ ਆਏ ਆ, ਮੈਚਿੰਗ ਪ੍ਰਿੰਟ ਆਣਗੇ ਸਾਰੇ ਸਾਰੇ। ਇਹ ਸਿੰਗਲ ਸਿੰਗਲ ਪੀਸ ਨੇ ਕਈ ਵਿੱਚ, ਤੇ ਪਹਿਲਾਂ ਜਿਹੜੇ ਸਿੰਗਲ ਸਿੰਗਲ ਨੇ ਉਹ ਦਿਖਾਊਂਗਾ, ਜਿਹੜੇ ਸੋਲੋ ਸੋਲੋ ਪ੍ਰਿੰਟ ਆਏ ਆ। ਅੱਜ ਚੈੱਕ ਕਰਾਓ ਭਾਜੀ। ਲੋ ਜੀ, ਆਹ ਬਾਟਮ ਤੇ ਪ੍ਰਿੰਟ ਆ ਰਿਹਾ ਹਲਕਾ ਹਲਕਾ, ਆਹ ਹੈਗੀ ਹੈ ਸ਼ਰਟ। ਆ ਦੇਖੋ, ਆਹ ਆ ਰਿਹਾ ਕਾਨੀ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ, ਪ੍ਰਿੰਟ ਦੇਖੋ ਕਿੰਨਾ ਲਾਜਵਾਬ ਹੈ। ਆ ਰਹੀ ਹੈ ਸ਼ਰਟ ਦੀ ਪ੍ਰਿੰਟਿੰਗ ਔਰ ਆ ਆ ਰਹੀ ਹੈ ਬਾਟਮ। ਸੋ ਬਿਊਟੀਫੁਲ ਪ੍ਰਿੰਟ ਹੈ, ਬਾਟਮ ਤੇ ਸੈਲਫ ਪ੍ਰਿੰਟ ਆ ਰਿਹਾ ਜੀ। ਸੋ ਇੱਕ ਆ ਰਿਹਾ ਜੀ ਆਹ ਵਾਲਾ ਪ੍ਰਿੰਟ, ਬੜਾ ਪਿਆਰਾ ਪ੍ਰਿੰਟ ਹੈ, ਪਰਪਲ ਸ਼ੇਡ ਹੈ ਜੀ। ਕਲਰ ਚੈੱਕ ਕਰੋ ਕਿੰਨਾ ਪਿਆਰਾ, ਜਾਮਨੀ ਸ਼ੇਡ। ਲੋ ਜੀ, ਆ ਰਹੀ ਹੈ ਬਾਟਮ ਤੇ ਪ੍ਰਿੰਟਿੰਗ, ਆ ਰਹੀ ਹੈ ਸ਼ਰਟ ਤੇ ਪ੍ਰਿੰਟਿੰਗ। ਸੋ ਲੋ ਜੀ, ਇੱਕ ਪ੍ਰਿੰਟ ਆਏਗਾ ਜੀ ਆਹ ਵਾਲਾ, ਪ੍ਰਿੰਟ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਚੱਕ ਲੈ ਚੱਕ ਲੈ, ਕੋਈ ਗੱਲ ਨਹੀਂ ਬਾਂਸਲ। ਸੋ ਲੋ ਜੀ, ਆ ਰਹੀ ਹੈ ਬਾਟਮ ਤੇ ਪ੍ਰਿੰਟਿੰਗ ਔਰ ਆ ਆ ਰਹੀ ਹੈ ਸ਼ਰਟ ਦੀ ਪ੍ਰਿੰਟਿੰਗ, ਬੜੀ ਪਿਆਰੀ ਪ੍ਰਿੰਟਿੰਗ ਹੈ। ਸੋ ਪ੍ਰਿੰਟ ਬੜੇ ਲਾਜਵਾਬ ਆਏ ਆ, ਬਸ ਵੀਡੀਓ ਲਾਸਟ ਤੱਕ ਦੇਖਿਓ, ਮਿਸ ਨਾ ਕਰਿਓ, ਸਭ ਨੂੰ ਬੇਨਤੀ ਹੈ। ਸੋ ਇੱਕ ਪ੍ਰਿੰਟ ਆਏਗਾ ਜੀ ਆਹ ਵਾਲਾ, ਆਪਣੀ ਬੁਕਿੰਗ ਸਭ ਤੋਂ ਪਹਿਲਾਂ ਕਰਾ ਲਿਓ। ਸੋ ਬਿਊਟੀਫੁਲ ਪ੍ਰਿੰਟ ਲੈ ਕੇ ਆਇਆ, ਆ ਚੈੱਕ ਕਰੋ ਸ਼ਰਟ ਦੀ ਪ੍ਰਿੰਟਿੰਗ, ਆ ਬਾਟਮ ਦੀ ਪ੍ਰਿੰਟਿੰਗ, ਬਾਟਮ ਤੇ ਸੈਲਫ ਪ੍ਰਿੰਟ ਬਣਿਆ ਹੋਇਆ, ਬਰੀਕੀ ਨਾਲ ਨਿਗਾਹ ਕਰਾ ਦਿਓ ਭਾਜੀ। ਸੋ ਰੀਵਾ ਬ੍ਰਾਂਡ ਦਾ ਆ ਦੇਖੋ ਲੋਗੋ ਲੱਗਿਆ ਹੋਇਆ, ਮੋਹਰ ਲੱਗੀ ਹੋਈ ਹੈ ਰੀਵਾ ਬ੍ਰਾਂਡ ਦੀ। ਸੋ ਰੀਵਾ ਬ੍ਰਾਂਡ ਇਹੋ ਜਿਹਾ ਬ੍ਰਾਂਡ ਹੈ ਜੀ, ਸਭ ਤੋਂ ਸਿਰੇ ਦਾ ਬ੍ਰਾਂਡ ਹੈ ਲੇਡੀ ਸੂਟ ਦੇ ਵਿੱਚ। ਸਭ ਤੋਂ ਵੱਡੀ ਗੱਲ, ਕੰਪਲੇਂਟ ਨਹੀਂ ਆਉਂਦੀ ਇਹਨਾਂ ਆਈਟਮਾਂ ਦੀ। ਸੋ ਪ੍ਰੀਮੀਅਮ ਪ੍ਰੀਮੀਅਮ ਕੁਆਲਿਟੀ ਹੈ। ਆ ਚੈੱਕ ਕਰੋ ਪ੍ਰਿੰਟ ਕਿੰਨਾ ਸੋਹਣਾ, ਆ ਵੀ ਪ੍ਰਿੰਟ ਬੜਾ ਲਾਜਵਾਬ ਹੈ। ਸੋ ਪ੍ਰਿੰਟਿੰਗ ਦੇਖੋ, ਕਲਰ ਚੈੱਕ ਕਰੋ, ਆ ਦੇਖੋ ਬਾਟਮ ਤੇ ਸੈਲਫ ਪ੍ਰਿੰਟ ਬਣਿਆ ਹੋਇਆ, ਆ ਸ਼ਰਟ ਦੀ ਪ੍ਰਿੰਟਿੰਗ ਇੰਨੀ ਪਿਆਰੀ ਹੈ। ਸੋ ਬਿਊਟੀਫੁਲ ਪ੍ਰਿੰਟ ਲੈ ਕੇ ਆਇਆ ਜੀ, cotrise ਦੇ ਪ੍ਰਿੰਟ ਨੇ ਜੀ, ਸਰਦੀ ਨਹੀਂ ਲੱਗਦੀ, ਜਿੰਨੀ ਮਰਜ਼ੀ ਠੰਡ ਪੈ ਜਾਏ ਇਸ 'ਚ ਸਰਦੀ ਨਹੀਂ ਲੱਗਦੀ ਪਰ। ਸੋ ਸਭ ਤੋਂ ਸਰਦੀਆਂ ਤੋਹਫਾ ਬਸ ਇਹ। ਸੋ ਆ ਚੈੱਕ ਕਰੋ, ਆ ਲਓ, ਕੀ ਬਾਤ ਹੈ, ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਆ ਬਾਟਮ ਦੀ ਪ੍ਰਿੰਟਿੰਗ ਦਿਖਾਓ ਭਾਈ। ਲੋ ਜੀ, ਤੂੰ ਆਪਣਾ ਹੀ ਲੈਣਾ ਤੂੰ। ਇੱਕ ਆਏਗਾ ਜੀ ਆਹ ਵਾਲਾ,
ਆਪਣਾ ਚੜੀ ਜਾ ਰਹੀ ਹੈ।
ਕੋਈ ਗੱਲ ਨਹੀਂ। ਇੱਕ ਆਏਗਾ ਜੀ ਪ੍ਰਿੰਟ ਆਹ ਵਾਲਾ, ਆ ਬਾਟਮ ਤੇ ਹਲਕਾ ਹਲਕਾ ਜਿਗ ਜੈਗ ਦਾ ਪ੍ਰਿੰਟ ਕਰਿਆ ਹੋਇਆ ਬਰੀਕੀ ਜਿਹਾ। ਸੋ ਆ ਰਹੀ ਹੈ ਸ਼ਰਟ ਦੀ ਪ੍ਰਿੰਟਿੰਗ, ਕਲਰ ਦੇਖੋ ਕਿੰਨੇ ਸੋਹਣੇ ਨੇ। ਇਹਦੇ ਵਿੱਚ ਇੱਕ ਮਿਲੂਗਾ ਤੁਹਾਨੂੰ ਲਵੈਂਡਰ ਸ਼ੇਡ, ਕਿੰਨਾ ਪਿਆਰਾ ਸ਼ੇਡ ਹੈ, ਸ਼ੇਡ ਚੈੱਕ ਕਰੋ। ਕਿੰਨੇ ਦੀ ਓਪਨ ਹੋਈ?
ਛੜੀ।
ਆ ਲਓ, ਪ੍ਰਿੰਟ ਦੇਖੋ, ਆ ਰਹੀ ਹੈ ਬਾਟਮ ਦੀ ਪ੍ਰਿੰਟਿੰਗ, ਕੀ ਬਾਤ ਹੈ, ਜ਼ਬਰਦਸਤ ਪ੍ਰਿੰਟ। ਸੋ ਬਿਊਟੀਫੁਲ ਪ੍ਰਿੰਟ। ਲੋ ਜੀ, ਇੱਕ ਆਏਗਾ ਜੀ ਨਵਾਂ ਜਿਹਾ ਸ਼ੇਡ ਹੈ, ਅਸਮਾਨੀ ਸ਼ੇਡ, ਗ੍ਰੇ ਟਾਈਪ ਜਿਹਾ ਕਲਰ, ਬਲੂ ਗ੍ਰੇ ਜਿਹਾ ਕਲਰ ਹੈ, ਨਵਾਂ ਜਿਹਾ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ ਹੈ। ਪ੍ਰਿੰਟ ਪਾਓਗੇ, ਯਾਦ ਕਰੋਗੇ Amritsariya mal jain ਦੇ ਸਟੋਰ ਨੂੰ ਤੇ ਅਸੀਂ ਚੀਜ਼ ਲਿੱਤੀ ਸੀ, ਬਾਏ ਕਰੀ ਸੀਗੀ। ਕੁਆਲਿਟੀ, ਅਸੀਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਕੁਆਲਿਟੀ ਪ੍ਰੀਮੀਅਮ ਸੇਲ ਕਰਦੇ ਹਾਂ। ਸੋ ਚੈੱਕ ਕਰੋ, ਸਭ ਤੋਂ ਵੱਡੀ ਗੱਲ ਬ੍ਰਾਂਡਡ। ਦੇਖੋ, ਮਾਰਕੀਟ ਦੇ ਵਿੱਚ ਇਹ ਆਈਟਮ ਪੰਦਰਾਂ ਸੌ ਰੁਪਏ ਦੀ ਵਿਕ ਰਹੀ ਹੈ, ਜੈਨੂਅਨ ਗੱਲ ਇਹ ਹੈ, ਪਰ ਆਪਾਂ ਤੁਹਾਨੂੰ ਦੇਣਾ ਸਿਰਫ ਤੇਰਾਂ ਸੌ ਪੰਜਾਹ ਰੁਪਏ ਦਾ ਸੂਟ, ਵਿਦਆਊਟ ਦੁਪੱਟਾ ਹੋਏਗਾ, ਤੇਰਾਂ ਸੌ ਪੰਜਾਹ ਰੁਪਏ। ਸੋ ਬਿਊਟੀਫੁਲ ਆਈਟਮ, ਪੰਦਰਾਂ ਸੌ ਪੰਜਾਹ ਰੁਪਏ ਮਾਰਕੀਟ ਪ੍ਰਾਈਸ ਹੈ ਇਸਦਾ। ਇੱਕ ਪ੍ਰਿੰਟ ਆ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਲਾਜਵਾਬ ਪ੍ਰਿੰਟ। ਘਰ ਬੈਠੇ ਮੰਗਾਓ ਆਪਣੀ ਮਨਪਸੰਦ ਦਾ ਸੂਟ। ਚੈੱਕ ਕਰੋ ਜੀ, ਪ੍ਰਿੰਟ ਦਿਖਾਓ ਭਾਜੀ। ਬਾਟਮ ਤੇ ਬਾਟਮ ਤੇ ਹਲਕਾ ਹਲਕਾ ਪ੍ਰਿੰਟ ਜਿਹਾ ਕਰਿਆ, ਡਿਫਰੈਂਟ ਜਿਹਾ ਪ੍ਰਿੰਟ ਹੈ। ਸੋ ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰੋ। ਇਸ ਦੇ ਦੋ ਸ਼ੇਡ ਆਏ ਆ। ਇੱਕ ਆਏਗਾ ਜੀ ਆਹ ਵਾਲਾ ਸ਼ੇਡ। ਕਿੰਨੇ ਦੀ ਆਪਣਾ?
ਅੱਠ ਦੀ।
ਆਪਣਾ ਠੀਕ ਟੱਪ ਗਈ। ਸੋ ਇੱਕ ਆਏਗਾ ਜੀ ਆਹ ਵਾਲਾ ਬਰਾਊਨ ਜਿਹਾ ਸ਼ੇਡ ਹੈ ਜੀ। ਸੋ ਇੱਕ ਡਿਜ਼ਾਈਨ ਲੈ ਕੇ ਆਏ ਜੀ ਆਹ ਵਾਲਾ, ਆਹ ਵੀ ਡਿਜ਼ਾਈਨ ਬੜਾ ਪਿਆਰਾ ਹੈ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਸੋ ਆ ਲਓ, ਜ਼ਬਰਦਸਤ ਪ੍ਰਿੰਟਿੰਗ ਹੈ। ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਸੋ ਆ ਆਏਗਾ ਪਾਕਿਸਤਾਨੀ ਗ੍ਰੀਨ ਸ਼ੇਡ ਔਰ ਬਾਟਮ ਤੇ ਪ੍ਰਿੰਟਿੰਗ ਆ ਰਹੀ ਹੈ, ਬਾਟਮ ਤੇ ਸੈਲਫ ਪ੍ਰਿੰਟ ਬਣਿਆ ਹੋਇਆ। ਆ ਚੈੱਕ ਕਰੋ, ਥੋੜਾ ਪ੍ਰੋਪਰ ਦਿਖਾ ਦਿਓ ਹੈ, ਪਤਾ ਚੱਲ ਜੇ। ਸੋ ਬੜੇ ਪਿਆਰੇ ਪ੍ਰਿੰਟ ਨੇ। ਸੋ ਇੱਕ ਸ਼ੇਡ ਆਏਗਾ ਜੀ ਬਿਲਕੁਲ ਨਵਾਂ ਸ਼ੇਡ ਆਹ ਵਾਲਾ, ਕੀ ਬਾਤ ਹੈ, ਬਿਊਟੀਫੁਲ ਸ਼ੇਡ, ਐਕਸੀਲੈਂਟ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ ਹੈ। ਆ ਦੇਖੋ, ਨਵਾਂ ਜਿਹਾ ਸ਼ੇਡ ਆ, ਮਤਲਬ ਕਿ ਦਾਲਚੀਨੀ ਟਾਈਪ ਦਾ ਸ਼ੇਡ ਆ। ਆ ਦੇਖੋ, ਬਾਟਮ ਤੇ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ। ਆ ਬਾਟਮ ਤੇ ਤੁਸੀਂ ਪੈਂਟ, ਪਲਾਜ਼ੋ, ਸਲਵਾਰ ਜੋ ਮਰਜ਼ੀ ਬਣਾਓ, ਚੁਆਇਸ ਤੁਹਾਡੀ ਹੈ। ਕੱਪੜਾ ਇੰਪੋਰਟਡ। ਲਓ ਜੀ, ਇੱਕ ਪ੍ਰਿੰਟ ਆਏਗਾ ਆ ਵਾਲਾ, ਆਹ ਪ੍ਰਿੰਟ ਵੀ ਬੜਾ ਸੋਹਣਾ ਹੈ। ਸੋ ਕਲਰ ਡਾਰਕ ਵੀ ਹੈਗੇ ਆ, ਲਾਈਟ ਵੀ ਹੈਗੇ ਆ, ਸਾਰੇ ਕਲਰ ਲੈ ਕੇ ਆਇਆ। ਲਓ ਜੀ, ਚੈੱਕ ਕਰੋ। ਆਏ ਹਾਏ ਹਾਏ, ਬਾਟਮ ਦੀ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ, ਸੈਲਫ ਪ੍ਰਿੰਟਿੰਗ। ਇਹ ਸੈਲਫ ਪ੍ਰਿੰਟਿੰਗ ਹੈ ਨਾ, ਬੜੀ ਪਿਆਰੀ ਲੱਗਦੀ ਹੈ ਮੈਨੂੰ, ਬਹੁਤ ਸੋਹਣੀ ਲੱਗਦੀ ਹੈ। ਸੋ ਆ ਚੈੱਕ ਕਰੋ ਸ਼ਰਟ ਦੀ ਪ੍ਰਿੰਟਿੰਗ। ਸੋ ਇਸ ਦੇ ਵੀ ਸ਼ੇਡ ਮਿਲੂਗਾ ਤੁਹਾਨੂੰ ਇੱਕ ਪਿਸਤਾ ਗ੍ਰੀਨ, ਆ ਵੀ ਸ਼ੇਡ ਬੜਾ ਪਿਆਰਾ ਹੈ। ਕਿੰਨੇ ਦੀ ਓਪਨ ਵੀ?
ਡਾਢੀ ਡਾਢੀ।
ਇੱਕ ਆਏਗਾ ਜੀ ਪਿਸਤਾ ਗ੍ਰੀਨ ਸ਼ੇਡ। ਆ ਦੇਖੋ ਕਿੰਨਾ ਪਿਆਰਾ ਸ਼ੇਡ ਹੈ, ਕਲਰ ਦੇਖੋ ਕਿੰਨਾ ਪਿਆਰਾ, ਬਿਊਟੀਫੁਲ ਬਿਊਟੀਫੁਲ ਸ਼ੇਡ। ਇੱਕ ਆਏਗਾ ਜੀ ਆਹ ਵਾਲਾ ਪ੍ਰਿੰਟ, ਪ੍ਰਿੰਟ ਦੇਖੋ ਕਿੰਨਾ ਜ਼ਬਰਦਸਤ ਹੈ। ਸੋ ਲਓ ਜੀ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਕਰ ਦਿਓ, ਬਸ ਸਭ ਨੂੰ ਬੇਨਤੀ ਹੈ, ਮੈਂ ਜ਼ਿਆਦਾ ਨਹੀਂ ਕਹਿੰਦਾ। ਜੇ ਅਗਰ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਕਰ ਦਿਓ, ਬਾਕੀ ਤੁਹਾਡੀ ਮਰਜ਼ੀ ਹੈ ਜੀ। ਬਾਕੀ ਤੁਹਾਡਾ ਪਿਆਰ ਬਹੁਤ ਮਿਲ ਰਿਹਾ, ਬਹੁਤ ਲੱਕੀ ਹਾਂ ਅਸੀਂ, ਸਾਡੇ ਹਿੱਸੇ ਪਿਆਰ ਆਇਆ ਤੁਹਾਡਾ। ਆ ਚੈੱਕ ਕਰੋ, ਕਲਰ ਦੇਖੋ ਕਿੰਨਾ ਪਿਆਰਾ। ਸੋ ਇੱਕ ਸ਼ੇਡ ਮਿਲੂਗਾ ਇਹਦੇ ਵਿੱਚ ਬੜਾ ਸੋਹਣਾ ਸਕਾਈ ਬਲੂ ਜਾਂ ਨਵਾਂ ਜਿਹਾ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ। ਲਓ ਜੀ, super hit colour, super hit print ਔਰ ਬਾਟਮ ਤੇ ਪ੍ਰਿੰਟਿੰਗ ਦਿਖਾਓ। ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਕੁਆਲਿਟੀ ਬਹੁਤ ਫਾਈਨ ਹੈ। ਜਦੋਂ ਕੱਪੜਾ ਪਾਓਗੇ ਨਾ, ਯਾਦ ਕਰੋਗੇ, ਗਰੰਟੀ ਹੈ ਇਸ ਗੱਲ ਦੀ। ਸੋ ਇੱਕ ਪ੍ਰਿੰਟ ਆਏਗਾ ਜੀ ਬੜਾ ਜ਼ਬਰਦਸਤ ਪ੍ਰਿੰਟ।
ਲੋ ਜੀ, ਕਿੰਨਾ ਸੋਹਣਾ ਪ੍ਰਿੰਟ ਆ ਦੇਖੋ, ਕਿੰਨੇ ਦੀ ਓਪਨ ਹੋਈ ਆਹ ਦੇਖੋ, ਆਹ ਡੋਟਸ ਬਣੇ ਹੋਏ ਆ, ਹਲਕੇ ਹਲਕੇ ਬੜੇ ਪਿਆਰੇ ਡੋਟਸ ਬਣੇ ਹੋਏ ਆ। ਸੋ ਆ ਬੂਟੀ ਵਾਲੀ ਸਲਵਾਰ ਹੈ ਬਰੀਕ ਬਰੀਕ ਜੀ, ਔਰ ਇਹਦੀ ਪ੍ਰਿੰਟਿੰਗ ਦਿਖਾਓ ਕਿੰਨੀ ਸੋਹਣੀ ਹੈ। ਹੈ ਪ੍ਰਿੰਟਿੰਗ ਗਜਬ ਪ੍ਰਿੰਟਿੰਗ ਹੈ, ਗਜਬ। ਆਮ ਸੂਟਾਂ 'ਚ ਪ੍ਰਿੰਟਿੰਗ ਨਹੀਂ ਮਿਲਦੀ, ਮਤਲਬ ਕਿ ਪ੍ਰੀਮੀਅਮ ਕੁਆਲਿਟੀਆਂ 'ਚ ਪ੍ਰਿੰਟਿੰਗ ਮਿਲਦੀ ਹੈ। ਇੱਕ ਇਹਦੇ ਵਿੱਚ ਸ਼ੇਡ ਮਿਲੂਗਾ ਤੁਹਾਨੂੰ ਆਹ ਵਾਲਾ, ਆਹ ਵੀ ਸ਼ੇਡ ਬਹੁਤ ਸੋਹਣਾ ਹੈ। ਲੋ ਜੀ, ਚੈੱਕ ਕਰੋ ਕਿੰਨਾ ਸੋਹਣਾ ਸ਼ੇਡ ਹੈ, ਪਰਪਲ ਸ਼ੇਡ, ਕੀ ਬਾਤ ਹੈ, ਬਿਊਟੀਫੁਲ ਕਲਰ ਹੈ। ਸੋ ਕੋਈ ਵੀ ਕਲਰ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਲਿਓ। ਲੋ ਜੀ, ਇਹ ਹੁਣ ਦਿਖਾਉਣ ਲੱਗਿਆ, ਪਰਪਲ ਆ ਗਿਆ ਜੀ, ਗਾਜਰੀ ਆ ਗਿਆ। ਬੋਟਮਾਂ ਤੁਹਾਨੂੰ ਸਭ ਦੀਆਂ ਦਿਖਾਤੀਆਂ, ਮੈਂ ਇੱਕ ਵਾਰੀ ਫੇਰ ਰਿਪੀਟ ਕਰ ਰਿਹਾ। ਸਕਾਈ ਬਲੂ ਆ ਗਿਆ, ਸੋ ਆ ਗਿਆ ਜੀ ਪਿੰਕ ਗਾਜਰੀ, ਆ ਗਿਆ ਪਿਸਤਾ ਸ਼ੇਡ, ਆ ਗਿਆ ਇਸ ਦੇ ਵਿੱਚ ਪੀਚ ਗਾਜਰੀ, ਇੱਕ ਆ ਗਿਆ ਨਵਾਂ ਜਾਂ ਵਾਈਨ, ਲਾਈਟ ਵਾਈਨ ਜਾਂ ਸ਼ੇਡ ਵੀ ਕਹਿ ਸਕਦੇ ਆਪਾਂ ਇਸ 'ਚ। ਇੱਕ ਪਾਕਿਸਤਾਨੀ ਗ੍ਰੀਨ ਸ਼ੇਡ ਆ ਗਿਆ, ਇੱਕ ਆਏਗਾ ਆਹ ਵਾਲਾ ਬਰਾਊਨ, ਬੜਾ ਸੋਹਣਾ ਪ੍ਰਿੰਟ ਸੀਗਾ। ਸੋ ਇੱਕ ਆਏਗਾ ਜੀ ਮਸਟਰਡ ਕਲਰ ਦਾ ਪ੍ਰਿੰਟ। ਪ੍ਰਿੰਟਿੰਗ ਤਾਂ ਜ਼ਬਰਦਸਤ ਹੈ ਜੀ, ਪ੍ਰਿੰਟਾਂ ਦੀ ਤਾਂ ਰੀਸ ਕੋਈ ਨਹੀਂ ਹੈਗੀ ਇਹਨਾਂ ਪ੍ਰਿੰਟਾਂ ਦੀ ਤਾਂ, ਕੀ ਬਾਤ ਹੈ, ਟੌਪ ਕਲਾਸ ਪ੍ਰਿੰਟ। ਲੋ ਜੀ, ਇੱਕ ਆ ਗਿਆ ਜੀ ਆਹ ਵਾਲਾ ਸਕਾਈ, ਸੌਰੀ ਲਵੈਂਡਰ। ਇੱਕ ਆਏਗਾ ਜੀ ਸੀ ਗ੍ਰੀਨ ਫਰੋਜ਼ੀ ਸ਼ੇਡ, ਬੜਾ ਪਿਆਰਾ ਸ਼ੇਡ ਹੈ। ਮਸਟਰਡ ਦਿੱਤਾ ਹੋਇਆ ਇਹ, ਲੈਣ ਆਇਆ ਸੀ ਗਾਹਕ।
ਹਾਂ, ਲੈਣ ਆਇਆ ਵੀਰੇ।
ਅੱਛਾ, ਇੱਕ ਆਏਗਾ ਜੀ ਆਹ ਵਾਲਾ ਮਸਟਰਡ ਕਲਰ।
ਛੱਬੀਆਂ ਛੱਬੀਆਂ ਪੜੀ ਹੋਈਆਂ।
ਹਾਂ ਹਾਂ, ਅਠੱਤੀ ਸੌ। ਇੱਕ ਆਏਗਾ ਜੀ ਆਹ ਵਾਲਾ ਗਾਜਰੀ ਸ਼ੇਡ, ਬੜਾ ਸੋਹਣਾ ਸ਼ੇਡ ਹੈ। ਕਿੰਨੇ ਦੀ ਓਪਨ ਹੋ ਗਈ?
ਪੰਦਰਾਂ ਡੀ।
ਇੱਕ ਆਏਗਾ ਜੀ ਆਹ ਵਾਲਾ ਸਕਾਈ ਬਲੂ ਸ਼ੇਡ, ਉਹ ਹੋਪਨ ਵਾਲੀ ਓਏ। ਇੱਕ ਆਏਗਾ ਜੀ ਆਹ ਵਾਲਾ ਪਰਪਲ ਸ਼ੇਡ ਆਏਗਾ ਜੀ ਇਸ ਦੇ ਵਿੱਚ ਇੱਕ ਸ਼ੇਡ। ਇੱਕ ਆਏਗਾ ਜੀ ਆਹ ਵਾਲਾ ਰਸਟ ਸ਼ੇਡ। ਸਾਰੇ ਪ੍ਰਿੰਟ ਟੌਪ ਦੇ ਦਿਖਾਏ ਆ ਤੁਹਾਨੂੰ। ਬਸ ਬਸ ਇੱਕ ਇਸ ਚੀਜ਼ ਦੀ ਮੇਰੀ ਬੇਨਤੀ ਹੈ ਕਿ ਆਪਣੀ ਬੁਕਿੰਗ ਸਭ ਤੋਂ ਪਹਿਲਾਂ ਕਰਾਇਓ, ਕਿਉਂਕਿ ਇਹ ਪੀਸ ਸੋਲਡ ਆਊਟ ਹੋ ਜਾਣੇ ਨਾਲ ਦੀ ਨਾਲ। ਸੋ ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਆਪਣਾ ਬੁਕਿੰਗ ਕਰਾ ਲਓ ਫਟਾਫਟ। ਡਿਸਕ੍ਰਿਪਸ਼ਨ 'ਚ ਨੰਬਰ ਪਾਏ ਹੋਏ ਆ ਦੋਨੋਂ, ਠੀਕ ਹੈ ਜੀ। ਬਾਕੀ ਸਾਡਾ ਐਡਰੈਸ ਹੈਗਾ ਜੀ Amritsariya mal jain ਵੱਲੋਂ, Amritsariya mal jain ਮਿੰਟੇ ਦੀ ਹੱਟੀ, ਸਬਜ਼ੀ ਮੰਡੀ, near Gandhi ground, Samana, district Patiala. Video ਨੂੰ ਸ਼ੇਅਰ ਕਰ ਦਿਓ। ਅਗਰ ਸੂਟ ਸੋਹਣੇ ਲੱਗੇ, ਲਾਈਕ, ਕਮੈਂਟ, ਚੈਨਲ ਨੂੰ subscribe. Thank you so much.